Sheetal Angural ਇਹਨਾਂ ਦੀ aam aadmi party ਦੇ ਵਿੱਚ ਪਹਿਲਾਂ MLA ਸੀਗੇ, ਹੁਣ ਉਹਨਾਂ ਨੇ ਇਲਜ਼ਾਮ ਲਗਾ ਦਿੱਤਾ, ਮੁੱਖ ਮੰਤਰੀ bhagwant mann ਨੂੰ ਸ਼ਿਕਾਇਤ ਕਰ ਦਿੱਤੀ ਕਿ ਸਾਡੇ ਹਲਕੇ ਦਾ ਹੀ ਇੱਕ MLA ਹੈ ਜਿਹੜਾ ਸੌ ਕਰੋੜ ਰੁਪਏ ਡਕਾਰ ਗਿਆ।
ਜਲੰਧਰ ਸ਼ਹਿਰ ਦਾ MLA ਔਰ sheetal angural ਨੇ ਵੱਡੇ ਇਲਜ਼ਾਮ ਲਗਾਏ ਨੇ ਕਿ ਉਹਨੇ ਤੇ ਪ੍ਰਾਪਰਟੀ ਕਿੰਨੀ ਬਣਾ ਲਈ ਹੈ, ਲੋਕਾਂ ਦਾ ਪੈਸਾ, ਸਰਕਾਰੀ ਪੈਸਾ, ਇੱਕ ਉਹਨੇ ਪਤਾ ਨਹੀਂ ਕਿੰਨੇ ਮੰਜ਼ਲੇ ਦੁਕਾਨਾਂ ਬਣਾ ਲਈਆਂ, ਨਕਸ਼ਾ ਪਾਸ ਹੀ ਨਹੀਂ ਕਰਵਾਇਆ, ਫੁੱਟਬਾਲ ਚੌਂਕ ਦੇ ਵਿੱਚ ਉਹਨੇ ਜਗ੍ਹਾ ਲੈ ਲਈ ਹੈ ਪਤਾ ਨਹੀਂ ਛਿਆਸੀ ਮਰਲੇ, ਫਿਰ ਨਾਜ਼ ਸਿਨੇਮਾ ਲਾ ਕੇ ਬਿਲਡਿੰਗ ਬਣਾ ਲਈ ਆ, ਨਕਸ਼ਾ ਨਹੀਂ ਪਾਸ ਕਰਵਾਇਆ, ਸ਼ਰੇਆਮ ਪੈਸਾ ਲੁੱਟ ਰਿਹਾ ਹੈਗਾ। ਹੁਣ sheetal angural ਸਾਹਿਬ ਨੇ ਇਲਜ਼ਾਮ ਲਗਾਏ ਨੇ, ਉਹ ਕਹਿੰਦੇ ਕਿ ਮੇਰੇ ਕੋਲ ਪੂਰੇ ਸਬੂਤ ਨੇ। ਹੁਣ ਇੱਕ ਮੁਕਤਸਰ ਦੇ MLA ਦੇ ਨੇ ਸਬੂਤ ਦਿੱਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ, ਉਹਨਾਂ ਮੁੱਢਲੀ ਕਾਰਵਾਈ ਜਾਂਚ ਕਰਵਾਈ ਤੇ ਉਹ ਡੀਸੀ ਦੋਸ਼ੀ ਪਾਇਆ ਗਿਆ ਤੇ ਮੁਕਤਸਰ ਦਾ ਡੀਸੀ ਸਸਪੈਂਡ ਕਰ ਦਿੱਤਾ ਗਿਆ। ਹੁਣ ਅੱਜ sheetal angural ਜਿਹੜੇ ਪਹਿਲਾਂ ਬੀਜੇਪੀ 'ਚ ਹੁੰਦੇ, ਫਿਰ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਮੌਕੇ ਉਹ aam aadmi party 'ਚ ਸ਼ਾਮਲ ਹੋ ਗਏ ਤੇ ਫਿਰ ਉਹ MLA ਬਣ ਗਏ। ਡੇਢ ਕੁ ਸਾਲ ਬਾਅਦ ਉਹ ਫਿਰ ਛੱਡ ਗਏ, ਫਿਰ ਬੀਜੇਪੀ 'ਚ ਚਲ ਗਏ ਤੇ ਬਾਈ ਇਲੈਕਸ਼ਨ ਹਾਰ ਗਏ। ਹੁਣ ਉਹਨਾਂ ਨੇ ਕਹਿੰਦੇ ਕਿ ਮੇਰੇ ਕੋਲ ਸਾਰੇ ਸਬੂਤ ਨੇ ਤੇ ਮੈਂ ਤੇ ਚਾਹੁੰਦਾ ਕਿ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ ਜਲੰਧਰ ਫਿਰ ਉਹਨਾਂ ਨੇ ਘਰ ਰੈਨੋਵੇਸ਼ਨ ਕਹਿੰਦੇ ਕਰਵਾ ਰਹੇ, ਟੈਂਪਰੇਰੀ ਤੌਰ ਤੇ ਜਾਇਆ ਕਰਨਗੇ ਤਾਂ ਜੋ ਦੁਆਬਾ ਦੇ ਮਾਝੇ ਦੇ ਵਿਧਾਇਕਾਂ ਦੇ ਨਾਲ ਤੇ ਲੋਕਾਂ ਦੇ ਨਾਲ ਮੁਲਾਕਾਤ ਆਸਾਨੀ ਨਾਲ, ਲੋਕਾਂ ਨੂੰ ਚੰਡੀਗੜ੍ਹ ਨਾ ਆਉਣਾ ਪਵੇ। ਉਹ ਕਹਿੰਦੇ ਕਿ ਉਹ ਜਲੰਧਰ ਆਉਣ ਤੇ ਮੈਨੂੰ ਟਾਈਮ ਦੇਣ ਤੇ ਮੈਂ ਸਬੂਤ ਦੇਵਾਂ ਤੇ ਉਹਦੇ MLA ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਅੱਜ ਉਹ ਮਸਲਾ ਸੁਰਖੀਆਂ ਬਣਿਆ ਹੋਇਆ, ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਾਹੀਦਾ ਕਿ ਉਹਨੂੰ ਟੈਲੀਫੋਨ ਕਰ ਲੈਣ ਕਿ ਆਓ ਵੀ ਮੈਨੂੰ ਦਿਓ ਸਬੂਤ, ਵੀ ਤੇਰੇ ਕੋਲ ਜਿਹੜੇ ਸਬੂਤ ਮੈਨੂੰ ਤੇ ਮੈਂ ਆਪਣੇ MLA ਦੇ ਖਿਲਾਫ ਕਾਰਵਾਈ ਕਰਦਾ। ਤੇ ਲਾਜ਼ਮੀ ਤੌਰ ਤੇ ਅਗਰ ਸਬੂਤ ਸਹੀ ਨੇ ਤੇ ਉਹ MLA ਦੀ aam aadmi party ਚੋਂ ਛੁੱਟੀ ਹੋਣੀ ਚਾਹੀਦੀ, ਉਹਨੂੰ ਬਾਹਰ ਕੱਢਣਾ ਚਾਹੀਦਾ, ਕਿਉਂਕਿ ਬਹੁਤ ਸਾਰੇ aam aadmi party ਦੇ MLA ਅਜਿਹੇ ਕੰਮ ਕਰ ਰਹੇ ਨੇ ਜਿਹਦੇ ਨਾਲ ਪਾਰਟੀ ਬਦਨਾਮ ਹੋ ਰਹੀ ਆ, ਭਗਵੰਤ ਮਾਨ ਸਾਹਿਬ ਬਦਨਾਮ ਹੋ ਰਹੇ, ਤੇ ਬਦਨਾਮੀ ਤੋਂ ਬਚਣ ਵਾਸਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ MLA ਵੀ ਫੜਨੇ ਪੈਣੇ ਹੈਗੇ ਨੇ, MLA ਵੀ ਪਾਰਟੀ ਚੋਂ ਕੱਢਣੇ ਪੈਣੇ ਹੈਗੇ ਨੇ। ਬਥੇਰੇ ਤੁਹਾਡੇ ਕੋਲ MLA, ਤੁਹਾਡੀ ਸਰਕਾਰ ਟੁੱਟ ਨਹੀਂ ਚੱਲੀ, ਚੁਰਾਨਵੇਂ MLA ਨੇ, ਇਸ ਕਰਕੇ ਤੁਹਾਡੇ ਕੋਲ ਤਾਂ ਬਹੁਤ ਫਾਲਤੂ ਨੇ ਜਿਹੜੇ ਇਹੋ ਜਿਹੇ ਤੁਹਾਡੇ ਬੇਈਮਾਨ ਨੇ, ਜਿਹੜੇ ਕਰਪਸ਼ਨ ਕਰ ਰਹੇ ਨੇ, ਸ਼ਰੇਆਮ ਲੁੱਟ ਰਹੇ ਨੇ ਪੰਜਾਬ ਨੂੰ, ਉਹਨਾਂ ਨੂੰ ਤਾਂ ਤੁਹਾਨੂੰ ਬਾਹਰ ਕੱਢਣਾ ਚਾਹੀਦਾ। ਹੁਣ ਸਵਾਲ ਆ ਕਿ sheetal angural ਸਾਹਿਬ ਤੇ ਕਿੰਨਾ ਕੀ ਵਿਸ਼ਵਾਸ ਕੀਤਾ ਜਾਵੇ, ਕਿਉਂਕਿ ਜਦੋਂ aam aadmi party ਦੇ MLA ਤੇ aam aadmi party ਨੇ ਬੀਜੇਪੀ ਦੇ ਖਿਲਾਫ ਇੱਕ ਆਪਰੇਸ਼ਨ ਲੋਟਸ ਚਲਾਇਆ ਸੀ, ਉਹ ਸਬੂਤ ਉਦੋਂ ਵੀ ਉਹਨਾਂ ਕੋਲ ਸੀ। ਹਰਪਾਲ ਸਿੰਘ ਚੀਮਾ ਨੇ ਦੋ ਤਿੰਨ ਪ੍ਰੈਸ ਕਾਨਫਰੰਸ ਕੀਤੀਆਂ, ਪੰਜਾਬ ਦੇ ਡੀਜੀਪੀ ਉਸ ਸਮੇਂ ਗੌਰਵ ਜਾਦਵ ਸਾਹਿਬ ਸਨ, ਉਹਨਾਂ ਨੂੰ ਉਹਨਾਂ ਨੇ ਰਿਪੋਰਟ ਦਿੱਤੀ। ਗੌਰਵ ਜਾਦਵ ਸਾਹਿਬ ਨੇ ਕਿਹਾ ਕਿ ਕਰਪਸ਼ਨ ਦਾ ਮਸਲਾ, ਉਹਨਾਂ ਨੇ ਵਿਜੀਲੈਂਸ ਵਾਲਿਆਂ ਨੂੰ ਕੇਸ ਫਾਰਵਰਡ ਕਰ ਦਿੱਤਾ, ਪਰ ਉਸ ਤੇ ਤਿੰਨ ਸਾਲ ਬਾਅਦ ਕੋਈ ਕਾਰਵਾਈ ਨਹੀਂ ਹੋਈ। ਆਪਰੇਸ਼ਨ ਲੋਟਸ ਦੇ ਵਿੱਚ ਮੁੱਢਲੇ ਤੌਰ ਤੇ ਸ਼ਿਕਾਇਤ ਕਰਤਾ ਸੀ sheetal angural ਸਾਹਿਬ। ਹੁਣ ਆ ਕਿ aam aadmi party ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ sheetal angural ਸਾਹਿਬ ਤੇ ਵਿਸ਼ਵਾਸ ਕਰਦੇ ਕਿ ਨਹੀਂ ਕਰਦੇ, ਇਹ ਪੰਜਾਬ ਸਰਕਾਰ ਨੇ ਦੇਖਣਾ। ਪਰ ਜੇ ਇੱਕ MLA, ਸਾਬਕਾ MLA ਜਿਹੜੇ ਜੋ ਕਹਿ ਰਹੇ ਮੇਰੇ ਕੋਲ ਸਬੂਤ ਨੇ, ਤੇ ਸਰਕਾਰ ਨੂੰ ਉਹਨਾਂ ਸਬੂਤਾਂ ਨੂੰ ਲੈ ਕੇ ਕਾਰਵਾਈ ਕਰਨੀ ਚਾਹੀਦੀ, ਉਹ MLA ਦਾ ਨਾਮ ਆਉਣਾ ਚਾਹੀਦਾ। ਹੋ ਸਕਦਾ ਕਿ ਇਹਨਾਂ ਕੋਲ ਪਹਿਲਾਂ ਹੀ ਰਿਪੋਰਟ ਹੋਵੇ, ਵੀਹ ਸੌ ਸਤਾਈ 'ਚ ਉਹਦੀ ਪਹਿਲਾਂ ਹੀ ਟਿਕਟ ਕੱਟੀ ਜਾਵੇ, ਪਰ ਲੋਕਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਕਿ ਇਹ MLA ਨੇ, Aam Aadmi Party ਦਾ ਜਿਹੜਾ ਇੰਨੇ ਕਰੋੜ ਰੁਪਈਆ, ਸੌ ਕਰੋੜ ਰੁਪਈਆ, ਪਤਾ ਨਹੀਂ ਕੀ ਕੀ ਉਹਨਾਂ ਨੇ ਦੱਸਿਆ, ਕਿੱਥੇ ਕਿੱਥੇ ਉਹਨੇ ਬਣਾਇਆ ਹੈਗਾ, ਉਹ ਚਿਹਰਾ ਜਿਹੜਾ ਵਾ ਉਹ ਬੇਨਕਾਬ ਹੋਣਾ ਚਾਹੀਦਾ। ਔਰ ਇਹ ਤੇ ਇੱਕ ਐਮ ਐਲ ਏ ਨੇ, ਜਿਹੜੇ ਮਾਈਨਿੰਗ ਕਰਵਾ ਰਹੇ ਹੈਗੇ ਨੇ ਉਹ ਵੀ ਐਮ ਐਲ ਏ ਹੈਗੇ ਨੇ। ਇਹ ਜਿਹੜੇ ਨੇ ਸਾਰੇ ਜਿਹੜੇ ਚਿਹਰੇ ਬੇਨਕਾਬ ਹੋਣੇ ਚਾਹੀਦੇ ਨੇ। ਔਰ ਆਮ ਆਦਮੀ ਪਾਰਟੀ ਤੇ ਜਿਹੜੇ ਧੱਬੇ ਲੱਗੇ ਨੇ, ਜਿਹੜੇ ਕਹਿ ਸਕਦੇ ਕਿ ਗੰਦੇ ਆਂਡੇ ਨੇ, ਉਹ ਇਹਨਾਂ ਤੋਂ ਟੋਕਰੀ ਚੋਂ ਬਾਹਰ ਕੱਢ ਕੇ ਬਾਹਰ ਰੱਖਣੇ ਚਾਹੀਦੇ ਨੇ। ਆਮ ਆਦਮੀ ਪਾਰਟੀ ਕਹਿੰਦੇ ਕਿ ਸਾਡੇ ਬੜੇ ਸੋਹਣੇ ਨੇ, ਅਸੀਂ ਕੱਟੜ ਇਮਾਨਦਾਰ ਆ, ਤੇ ਜੇ ਕੱਟੜ ਇਮਾਨਦਾਰਾਂ ਦੇ ਵਿੱਚ ਜੇ ਦਾਗੀ ਆ ਗਏ ਨੇ ਤੇ ਇਸ ਕਰਕੇ ਉਹਨੂੰ ਬਾਹਰ ਕੱਢ ਦੇਣਾ ਚਾਹੀਦਾ। ਤੇ ਜੇ ਤੁਸੀਂ ਡੀ ਸੀ ਸਸਪੈਂਡ ਕਰ ਰਹੇ ਹੋ ਜਾਂ ਹੋਰ ਅਫਸਰ ਸਸਪੈਂਡ ਕਰ ਰਹੇ ਹੋ, ਫਿਰ ਐਮ ਐਲ ਏਜ਼ ਨੂੰ ਵੀ ਪਾਰਟੀ ਚੋਂ ਬਾਹਰ ਕੱਢਣਾ ਚਾਹੀਦਾ। ਪਰ ਜਿਹੜੇ ਤੁਸੀਂ ਖੁਦ ਫੜੇ ਸੀ ਉਹ ਵੀ ਜਾ ਕੇ ਪੰਜਾਬ 'ਚ ਵੀ ਪ੍ਰਚਾਰ ਕਰਦੇ ਰਹੇ, ਦਿੱਲੀ ਵੀ ਪ੍ਰਚਾਰ ਕਰਦੇ ਗਏ, ਉਹਦੇ ਕਰਕੇ ਵੀ ਤੁਹਾਡੀ ਸਰਕਾਰੀ ਫੰਕਸ਼ਨਾਂ 'ਚ ਬਹਿੰਦੇ ਰਹੇ, ਉਹਦੇ ਕਰਕੇ ਵੀ ਤੁਹਾਡੀ ਸਰਕਾਰ ਦੀ ਹਾਨੀ ਹੋਈ ਆ।
ਸਰਕਾਰੀ ਫੰਕਸ਼ਨਾਂ 'ਚ ਬਹਿੰਦੇ ਰਹੇ ਸੀ।
ਵੀ ਇੱਕ ਪਾਸੇ ਤੁਸੀਂ ਕਹਿੰਦੇ ਹੈਗੇ ਨੇ, ਹੁਣ ਸਵਾਲ ਇਹ ਕਿ ਪੰਜਾਬ ਦੇ ਜਿਹੜੇ ਐਮ ਐਲ ਏ ਫੜੇ ਸੀ, ਇਸ ਕਰਕੇ ਲੋਕ ਦਿੱਲੀ ਵਾਲਿਆਂ ਨੇ ਰਿਜੈਕਟ ਕੀਤੇ ਨੇ, ਕਿਉਂਕਿ ਦਿੱਲੀ ਵਾਲੇ ਇਹਨਾਂ ਨੂੰ ਰੱਖਣ ਵਾਸਤੇ ਉਹਨਾਂ ਦੀ ਮਜਬੂਰੀ ਬਣ ਗਈ, ਕਿਉਂਕਿ ਸਤਿੰਦਰ ਜੈਨ ਜੇਲ੍ਹ ਦੇ ਵਿੱਚ, ਮਨੀਸ਼ ਸਿਸੋਦੀਆ ਜੇਲ੍ਹ ਦੇ ਵਿੱਚ, ਸੰਜੇ ਸਿੰਘ ਜੇਲ੍ਹ ਦੇ ਵਿੱਚ, ਅਰਵਿੰਦ ਕੇਜਰੀਵਾਲ ਜੇਲ੍ਹ 'ਚ ਆਏ, ਚਾਰੇ ਜੇਲ੍ਹ 'ਚ ਵਿੱਚ ਹੈ। ਲੋਕੀ ਕਹਿੰਦੇ ਜੇ ਇਹ ਜੇਲ੍ਹ 'ਚੋਂ ਆ ਕੇ ਫਿਰ ਵੋਟਾਂ ਵਾਸਤੇ ਮੰਗ ਰਹੇ ਨੇ, ਤੇ ਜਿਹੜੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪ ਹੀ ਫੜੇ, ਇਸ ਕਰਕੇ ਲੋਕ ਇਹ ਦਿੱਲੀ ਦੇ ਵਿੱਚ ਇਹ ਵੀ ਇੱਕ ਵੱਡੀ ਹਾਰ ਦਾ ਕਾਰਨ ਬਣਿਆ ਗਿਆ ਕਿ ਤੁਸੀਂ ਕਰਪਸ਼ਨ ਦੇ ਚਾਰਜ ਲੱਗੇ ਹੋਏ ਨੇ ਤੇ ਫਿਰ ਲੋਕਾਂ ਕੋਲ ਤੁਸੀਂ ਸਰਟੀਫਿਕੇਟ ਮੰਗਦੇ ਫਿਰਦੇ, ਇਸ ਕਰਕੇ ਨੁਕਸਾਨ ਹੋਏ। ਪਰ ਹੁਣ ਆਹ ਜਿਹੜਾ ਐਮ ਐਲ ਏ ਤੇ ਇੱਕ ਸਾਬਕਾ ਐਮ ਐਲ ਏ ਜਿਹੜਾ ਆਮ ਆਦਮੀ ਪਾਰਟੀ ਦਾ ਹੀ ਐਮ ਐਲ ਏ ਰਿਹਾ, ਉਹਨੇ ਇਲਜ਼ਾਮ ਲਗਾਏ, ਉਹਨਾਂ ਇਲਜ਼ਾਮਾਂ ਦੀ ਜਾਂਚ ਹੋਣੀ ਚਾਹੀਦੀ। ਜਿਵੇਂ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਹੈ ਕਿ ਮੇਰੇ ਅੰਮ੍ਰਿਤਸਰ ਪੁਲਿਸ ਦੇ ਵਿੱਚ ਇੱਕ ਐਸ ਪੀ ਤੇ ਡੀ ਐਸ ਪੀ ਸ਼ਰੇਆਮ ਨਸ਼ਾ ਵਿਕਾਉਂਦੇ ਨੇ। ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ, ਠੀਕ ਹੈ ਕਿ ਤੁਹਾਡੀ aam aadmi party ਦੇ ਐਮ ਐਲ ਏ ਨਾਲ ਨਹੀਂ ਬਣਦੀ ਹੈਗੀ, ਕੁੰਵਰ ਵਿਜੇ ਪ੍ਰਤਾਪ ਦੇ ਨਾਲ, ਪਰ ਜਿਹੜੇ ਉਹਨੇ ਦੋਸ਼ ਲਗਾਏ ਨੇ ਉਹ ਤੇ ਸਹੀ ਨੇ। ਜੇ ਮੁਕਤਸਰ ਦੇ ਐਮ ਐਲ ਏਜ਼ ਦੇ ਕਹਿਣ ਤੇ ਤੁਸੀਂ ਡੀ ਸੀ ਸਸਪੈਂਡ ਕਰ ਦਿੱਤਾ ਹੈਗਾ, ਫਿਰ ਕੁੰਵਰ ਵਿਜੇ ਪ੍ਰਤਾਪ ਨੇ ਜਿਹੜੇ ਐਸ ਪੀ ਤੇ ਡੀ ਐਸ ਪੀ ਦਾ ਨਾਮ ਤੁਹਾਨੂੰ ਦੱਸਿਆ ਹੈਗਾ ਸੀ, ਉਹ ਵੀ ਤੇ ਡਿਸਮਿਸ ਹੋਣੇ ਚਾਹੀਦੇ ਹੈਗੇ ਸੀ।
ਉਹ ਸਰ ਨੱਚਦੇ ਰਹੇ ਹੈਗੇ, ਪਾਰਟੀ ਕਰਦੇ ਰਹੇ।
ਹਾਂ, ਉਹ ਵੀ ਡਿਸਮਿਸ ਹੋਣੇ ਚਾਹੀਦੇ ਸੀ। ਇਹ ਨਹੀਂ ਹੈ ਕਿ ਜਿਹੜੀ ਜਿਨ੍ਹਾਂ ਦੇ ਨਾਲ ਤੁਹਾਡੀ ਬਣਦੀ ਉਹ ਸ਼ਿਕਾਇਤ ਕਰਨ ਤੇ ਤੁਸੀਂ ਉਸ ਤੇ ਕਾਰਵਾਈ ਕਰੋ, ਜਿਨ੍ਹਾਂ ਦੇ ਨਾਲ ਤੁਹਾਡੀ ਨਹੀਂ ਬਣਦੀ ਤੇ ਤੁਸੀਂ ਉਸ ਤੇ ਕਾਰਵਾਈ ਨਾ ਕਰੋ। ਫਿਰ ਅਜਿਹੀ ਜ਼ਿੰਮੇਵਾਰੀ ਤੋਂ ਭੱਜਣਾ ਨਹੀਂ ਚਾਹੀਦਾ ਹੈਗਾ। ਜਿਹੜੇ ਵੀ ਦੋਸ਼ ਲਗਾਉਂਦੇ ਨੇ, ਚਾਹੇ ਆਪੋਜੀਸ਼ਨ ਪਾਰਟੀ ਦੇ ਐਮ ਐਲ ਏ ਹੋਣ ਜਾਂ ਆਪੋਜੀਸ਼ਨ ਪਾਰਟੀ ਦੇ ਲੀਡਰ ਹੋਣ ਜਾਂ ਤੁਹਾਡੇ ਆਪਣੇ ਹੀ ਐਮ ਐਲ ਏ ਹੋਣ ਜਿਨ੍ਹਾਂ ਦੇ ਨਾਲ ਤੁਹਾਡੀ ਨਹੀਂ ਬਣਦੀ, ਜੇ ਅਗਰ ਉਹ ਵੀ ਦੋਸ਼ ਲਗਾ ਰਹੇ ਨੇ, ਤੁਹਾਨੂੰ ਸਬੂਤ ਦੇ ਰਹੇ ਨੇ, ਤੇ ਤੁਹਾਡੀ ਨੈਤਿਕਤਾ ਹੀ ਬਣਦੀ ਹੈਗੀ ਕਿ ਉਹਨਾਂ ਦੇ ਉਹਨਾਂ ਦੇ ਦੋਸ਼ਾਂ ਦੇ ਮੁਤਾਬਕ ਜਾਂਚ ਕਰਵਾ ਕੇ ਜਿਹੜੇ ਦੋਸ਼ੀ ਅਫਸਰ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ।